ਸਿੱਖ ਇਤਿਹਾਸ ਦੀ ਬਹੁਮੁੱਲੀ ਨਿਸ਼ਾਨੀ ਇਤਿਹਾਸਕ ਕਿਲ੍ਹਾ ਕੋਟਲਾ ਨਿਹੰਗ ਖਾਂ, ਜਿੱਥੇ ਸਿਦਕ ਦੀ ਮੂਰਤ ਬੀਬੀ ਮੁਮਤਾਜ਼ ਜੀ ਦਾ ਜਨਮ ਹੋਇਆ ਤੇ ਇਸੇ ਕਿਲ੍ਹੇ ਦੇ ਵਿੱਚ ਸੂਰਵੀਰ ਯੋਧੇ BHAI BACHITER SINGH ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਪਰ ਅੱਜ ਇਹ ਕਿਲ੍ਹਾ ਆਪਣੀ ਹੀ ਤਰਾਸਦੀ ਦੇ ਉੱਪਰ ਹੰਝੂ ਕੇਰ ਰਿਹਾ ਏ। ਆਧੁਨਿਕਤਾ ਦੇ ਯੁੱਗ ਦੇ ਵਿੱਚ ਅਸੀਂ ਇਸ ਕਦਰ ਅੱਗੇ ਵਧੇ ਕਿ ਆਪਣੇ ਸੂਰਵੀਰ ਯੋਧਿਆਂ ਦਾ ਸਰਮਾਇਆ ਨਾ ਸਾਂਭ ਸਕੇ, ਜਿਸ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ ਇਹ ਕਿਲ੍ਹਾ ਕੋਟਲਾ ਨਿਹੰਗ ਖਾਂ। ਕੋਟਲਾ ਨਿਹੰਗ ਖਾਂ ਦੀ ਇਤਿਹਾਸਕ ਹਵੇਲੀ ਜੋ ਗੁਰਦੁਆਰਾ ਭੱਠਾ ਸਾਹਿਬ ਤੋਂ ਬਿਲਕੁਲ ਕੋਲ ਹੀ ਮੌਜੂਦ ਹੈ। ਨਿਹੰਗ ਖਾਂ ਪਠਾਨ ਗੁਰੂ ਘਰ ਦਾ ਬਹੁਤ ਸ਼ਰਧਾਲੂ ਸੇਵਕ ਸੀ ਤੇ ਇਹਨਾਂ ਦੇ ਵੱਡੇ ਵਡੇਰੇ ਵੀ ਗੁਰੂ ਘਰ ਤੇ ਅਥਾਹ ਸ਼ਰਧਾ ਰੱਖਦੇ ਸਨ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਜੀ ਨੇ ਇਹਨਾਂ ਦੇ ਵੱਡੇ ਪੁਰਖਿਆਂ ਦੇ ਗ੍ਰਹਿ ਚਰਨ ਪਾ ਨਿਹਾਲ ਕੀਤਾ ਸੀ। ਕਲਗੀਧਰ ਪਾਤਸ਼ਾਹ ਜੀ ਵੀ ਇਸ ਤੋਂ ਪਹਿਲਾਂ ਇਹਨਾਂ ਦੇ ਗ੍ਰਹਿ ਨੂੰ ਭਾਗ ਲਾ ਕੇ ਗਏ ਸਨ। ਪਹਿਲੀ ਵਾਰ ਭੰਗਾਣੀ ਦਾ ਜੰਗ ਜਿੱਤ ਪਾਉਂਟਾ ਸਾਹਿਬ ਤੋਂ ਵਾਪਸ ਆਉਂਦੇ ਸਮੇਂ, ਦੂਜੀ ਵਾਰ ਨਿਹੰਗ ਖਾਂ ਦੇ ਲੜਕੇ ਆਲਮ ਖਾਂ ਦੀ ਮੰਗਣੀ ਦੇ ਸੱਦੇ ਤੇ, ਤੀਜੀ ਵਾਰ ਕੁਰੂਕਸ਼ੇਤਰ ਦੀ ਵਾਪਸੀ ਸਮੇਂ ਤੇ ਅੱਜ ਚੌਥੀ ਵਾਰ ਪਾਤਸ਼ਾਹ ਜੀ ਇਸ ਘਰ ਵਿੱਚ ਆਏ। ਨਿਹੰਗ ਖਾਂ ਨੇ ANANDPUR SAHIB ਛੱਡਣ ਦਾ ਸਾਰਾ ਹਾਲ ਗੁਰੂ ਸਾਹਿਬ ਤੋਂ ਪੁੱਛਿਆ। ਆਪਣੇ ਲੜਕੇ ਆਲਮ ਖਾਂ ਦੀ ਮੰਗਣੀ ਦਾ ਸੱਦਾ ਪੱਤਰ ਦੇਣ ਤੇ ਆਪਣੀ ਬੇਗਮ ਤੇ ਲੜਕੀ ਮੁਮਤਾਜ ਨੂੰ ਨਾਲ ਲੈ ਕੇ ਇੱਕ ਰਾਤ ANANDPUR SAHIB ਨਿਹੰਗ ਖਾਂ ਪਠਾਨ ਰਹਿ ਕੇ ਆਇਆ ਸੀ। ਉਥੋਂ ਦੇ ਰੂਹਾਨੀਅਤ ਨਜ਼ਾਰਿਆਂ ਨੂੰ ਉਹ ਬਹੁਤ ਭਲੀ ਭਾਂਤ ਜਾਣਦਾ ਸੀ। ਸਾਰੀ ਕਹਾਣੀ ਗੁਰੂ ਪਾਤਸ਼ਾਹ ਜੀ ਪਾਸੋਂ ਸੁਣ ਕੇ ਇਸ ਦਾ ਹਿਰਦਾ ਬਹੁਤ ਦੁਖੀ ਹੋਇਆ। ਪਰਿਵਾਰ ਦੇ ਵਿਛੋੜੇ ਦਾ ਸੁਣ ਇਸ ਦਾ ਮਨ ਝੂਠੀਆਂ ਕਸਮਾਂ ਖਾਣ ਵਾਲਿਆਂ ਮੁਗਲਾਂ ਤੇ ਪਹਾੜੀਆਂ ਨੂੰ ਲਾਹਨਤਾਂ ਪਾਉਣ ਲੱਗਾ। ਇਸ ਨੇ ਗੁਰੂ ਪਾਤਸ਼ਾਹ ਜੀ ਦਾ ਆਸਣ ਇੱਕ ਲੁਕਵੀਂ ਕੋਠੜੀ ਵਿੱਚ ਲਵਾ ਦਿੱਤਾ ਤੇ ਆਪ ਸਾਰਾ ਪਰਿਵਾਰ ਸੇਵਾ ਵਿੱਚ ਡਟ ਗਿਆ। ਜ਼ਖਮੀ ਸਿੰਘਾਂ ਦੇ ਮੱਲਮ ਪੱਟੀ ਕੀਤੀ ਤੇ ਅੱਜ ਔਖੇ ਸਮੇਂ ਵੀ ਨਿਹੰਗ ਖਾਂ ਨੇ ਪ੍ਰੀਤ ਦੀਆਂ ਤੰਦਾਂ ਟੁੱਟਣ ਨਾ ਦਿੱਤੀਆਂ। ਅੱਗੇ ਨਾਲੋਂ ਵੀ ਵੱਧ ਕੇ ਤਨੋਂ ਮਨੋਂ ਸੇਵਾ ਕੀਤੀ। ਧੰਨ ਏ ਇਹ ਪਰਿਵਾਰ ਜੋ ਮੁਸੀਬਤ ਦੇ ਸਮੇਂ ਗੁਰੂ ਪਾਤਸ਼ਾਹ ਜੀ ਦੇ ਨਾਲ ਪ੍ਰੀਤ ਪਾ ਸੇਵਾ ਦੇ ਖਜ਼ਾਨੇ ਲੁੱਟ ਰਿਹਾ ਸੀ। ਗੁਰੂ ਪਾਤਸ਼ਾਹ ਜੀ ਪਲੰਘ ਤੇ ਬੈਠੇ ਅਜੇ ਇਸ ਹਵੇਲੀ ਵਿੱਚ ਹੀ ਸਨ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਗੰਭੀਰ ਜ਼ਖਮੀ ਹਾਲਤ ਵਿੱਚ BHAI BACHITER SINGH ਜੀ ਨੂੰ ਲਿਆ ਹਾਜ਼ਰ ਹੋਇਆ।
BHAI BACHITER SINGH ਪਿੰਡ ਮਲਕਪੁਰ ਵਿਖੇ ਦੁਸ਼ਮਣ ਦੀ ਝੜਪ 'ਚ ਸਖਤ ਜ਼ਖਮੀ ਹੋ ਗਏ ਸਨ। ਗੁਰੂ ਪਾਤਸ਼ਾਹ ਨੇ BHAI BACHITER SINGH ਵੱਲ ਦੇਖ ਜਿੱਥੇ ਆਪ ਬੈਠੇ ਸੀ, ਉਹਨਾਂ ਨੂੰ ਉਸੇ ਪਲੰਘ ਤੇ ਲਟਾ ਦਿੱਤਾ। ਉਹਨਾਂ ਦੇ ਡੂੰਘੇ ਜ਼ਖਮਾਂ ਤੇ ਪੱਟੀਆਂ ਬੰਨ੍ਹਾਈਆਂ। ਦਸਵੇਂ ਪਾਤਸ਼ਾਹ ਜੀ ਨੇ ਵੈਰੀ ਦਾ ਕੋਈ ਭਰੋਸਾ ਨਾ ਜਾਣ ਇੱਥੋਂ ਜਾਣਾ ਠੀਕ ਸਮਝਿਆ। ਇਸ ਨਿਹੰਗ ਖਾਂ ਪਠਾਣ ਦੀ ਪ੍ਰੀਤ ਦੇਖ ਪਾਤਸ਼ਾਹ ਜੀ ਨੇ ਪ੍ਰਸੰਨ ਹੋ ਇਹਨਾਂ ਨੂੰ ਕਟਾਰ ਤੇ ਸ੍ਰੀ ਸਾਹਿਬ ਦੀ ਬਖਸ਼ਿਸ਼ ਕੀਤੀ ਤੇ ਸਭ ਤੋਂ ਵਿਦਾਇਗੀ ਲਈ। ਨਿਹੰਗ ਖਾਂ ਦਾ ਲੜਕਾ ਪਾਤਸ਼ਾਹ ਜੀ ਨੂੰ ਰਸਤਾ ਦੱਸਣ ਲਈ ਪਿੰਡ ਲਖੀਮਪੁਰ ਤੱਕ ਨਾਲ ਗਿਆ। ਕਲਗੀਧਰ ਜੀ ਪਿੰਡ ਬ੍ਰਾਹਮਣ ਮਾਜਰਾ ਪਹੁੰਚੇ ਤੇ ਥੋੜੀ ਦੇਰ ਇੱਥੇ ਰੁਕ ਕੇ ਪਿੰਡ ਬੂਰ ਮਾਜਰੇ ਨੂੰ ਚਾਲੇ ਪਾਏ।
ਜਿੱਥੇ BHAI BACHITER SINGH ਜੀ ਦੀ ਸੇਵਾ ਕੀਤੀ ਹੈ ਬੀਬੀ ਮੁਮਤਾਜ਼ ਜੀ ਨੇ, ਜੋ ਨਿਹੰਗ ਖਾਂ ਦੀ ਸਪੁੱਤਰੀ ਸੀ। ਤੇ ਨਿਹੰਗ ਖਾਂ ਨੇ ਭੱਠਾ ਮੁੜ ਕੇ ਚਲਾਇਆ ਨਹੀਂ ਜਦੋਂ ਠੰਡਾ ਹੋ ਗਿਆ, ਤੇ ਉਹਦੀ ਬੜੀ ਵੱਡੀ ਦੇਣ ਹੈ ਸਥਾਨ ਦੀ। ਇਹ ਸਿੱਖ ਵੀ ਬਣ ਗਿਆ ਉਹ ਗੁਰੂ ਦਾ ਸਿੱਖ, ਕਿਉਂਕਿ ਸਿੱਖੀ ਸਿੱਖਿਆ ਗੁਰ ਵਿਚਾਰ। ਗੁਰੂ ਦੀ ਜਦੋਂ ਸੇਵਾ ਕਰਕੇ ਉਹਨੂੰ ਸਕੂਨ ਮਿਲਿਆ, ਆਪਣੀ ਧੀ ਆਖ ਦਿੱਤਾ ਇਹ ਕੌਮ ਦੇ ਲੇਖੇ ਲੱਗ ਜਾਵੇ। ਤੇ ਉਹਦਾ ਪੜਪੋਤਰਾ ਹੈ ਜੀ ਪਾਕਿਸਤਾਨ ਦੇ ਵਿੱਚ, ਤੇ ਉਹਨੂੰ ਜਦੋਂ ਪਤਾ ਲੱਗਿਆ ਜੀ ਕਿ ਸਾਡਾ ਜਿਹੜੇ ਪੂਰਬ ਬਜ਼ੁਰਗਾਂ ਦੇ ਸਥਾਨ ਹੈ ਉਹ ਉਹਦੇ ਸੰਗਤ ਤਾਂਘ ਰੱਖਦੀਆਂ ਦਰਸ਼ਨ ਕਰਨੇ, ਉਹ ਬੜਾ ਖੁਸ਼ ਹੋਇਆ ਜੀ ਤੇ ਇੱਥੇ ਆ ਕੇ ਵੀ ਗਿਆ ਜੀ, ਉਹਨੂੰ ਸਿਰਪਾਉ ਵੀ ਭੇਟ ਕੀਤਾ ਸੀ। ਤੇ ਜਦੋਂ ਬੀਬੀ ਮੁਮਤਾਜ਼ ਜੀ ਨੇ ਇਹ ਗੇਟ ਜਦੋਂ ਖੜਕਵਾਇਆ ਸਾਰੀ ਹਵੇਲੀ ਦੀ ਕਿ ਸਾਡਾ ਬਾਗੀ ਏ, ਕਲਗੀਧਰ ਪਾਤਸ਼ਾਹ ਨੂੰ ਬਾਗੀ ਉਹ ਆਖਿਆ ਕਿ ਜਦੋਂ ਸਾਰੀ ਹਵੇਲੀ ਦੀ ਤਲਾਸ਼ੀ ਕਰ ਲਈ ਤੇ ਉਹ ਕਮਰਾ ਜਿਹੜਾ ਸੀਗਾ ਉਸ BHAI BACHITER SINGH ਜੀ ਜ਼ਖਮੀ ਹਾਲਤ ਦੇ ਵਿੱਚ ਸੀ ਤੇ ਉਹਨਾਂ ਦੀ ਬੱਚੀ ਨਿਹੰਗ ਖਾਂ ਦੀ ਪੁੱਤਰੀ ਸਪੁੱਤਰੀ ਤੇ ਬੀਬੀ ਮੁਮਤਾਜ਼ ਜੀ, ਉਸ ਕਮਰੇ ਦੀ ਤਲਾਸ਼ੀ ਲੈਣ ਤੋਂ ਇਨਕਾਰ ਕਰ ਦਿੱਤਾ ਭਾਈ ਨਿਹੰਗ ਖਾਂ ਨੇ ਤੇ ਕਹਿਣ ਲੱਗੇ ਵੀ ਇਸ ਕਮਰੇ ਦੇ ਵਿੱਚ ਮੇਰਾ ਧੀ ਤੇ ਜਵਾਈ ਇੱਥੇ ਵਿਸ਼ਰਾਮ ਕਰ ਰਹੇ ਨੇ, ਇਸ ਕਮਰੇ ਦੀ ਤਲਾਸ਼ੀ ਨਹੀਂ ਦੇਣੀ, ਹੋਰ ਸਾਰੀ ਹਵੇਲੀ ਦੀ ਕਰ ਲਓ। ਹੁਣ ਤੁਸੀਂ ਵੇਖੋ ਪ੍ਰਤੱਖ ਰੂਪ ਦੇ ਵਿੱਚ ਉਹੀ ਕਮਰਾ ਬਾਕੀ ਹੈ ਜੀ ਜਿੱਥੇ ਸੇਵਾ ਕੀਤੀ ਬੀਬੀ ਮੁਮਤਾਜ਼ ਜੀ ਨੇ, ਉੱਪਰ ਚੁਬਾਰਾ ਵੀ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰ ਰਿਹਾ ਵੀ ਇਹ ਕਿਹੜੀ ਹੈ, ਹੁਣ ਅਸੀਂ ਲੈਂਟਰ ਪਾਉਂਦੇ ਆ ਇਹਨਾਂ ਦੇ ਉੱਤੇ, ਖਿੜਕੀਆਂ ਤੇ ਦਰਵਾਜ਼ਿਆਂ ਦੇ ਉੱਤੇ, ਤੇ ਕਿ ਦਬ ਨਾ ਜਾਵੇ, ਤੇ ਲੇਕਿਨ ਉਹ ਪੁਰਾਣੀਆਂ ਲੱਕੜਾਂ ਉਹੀ ਹੈ ਜੀ ਤੇ ਉੱਤੇ ਚੁਬਾਰਾ ਵੀ ਹੈ। ਕਿਹੜੀ ਉਹ ਤਾਕਤ ਹੈ ਜਿਸ ਦੇ ਨਾਲ ਉਹ ਸਪੋਰਟ ਦੇ ਨਾਲ ਖੜਾ ਹੈ? ਤੇ ਸਾਡੇ ਅਸੀਂ ਦੇਖਿਆ ਜੀ ਬਾਲਿਆਂ ਦੇ ਉੱਤੇ ਸਰਕਦਾ ਹੁੰਦਾ ਸੀ ਖੜ, ਤੇ ਲੇਕਿਨ ਉਸ ਤੋਂ ਪਹਿਲਾਂ ਦੀ ਹੈ, ਉਸ ਤੋਂ ਬਾਅਦ ਟਾਇਲ ਆ ਗਈ, ਟਾਇਲ ਤੋਂ ਬਾਅਦ ਫਿਰ ਲੈਂਟਰ ਆ ਗਏ, ਤੇ ਸਾਡੇ ਤੋਂ ਪਹਿਲਾਂ ਦੀ ਜਿਹੜੇ ਬਾਂਸ ਹੈ ਉਹ ਬਾਂਸ ਉੱਦਾਂ ਹੀ ਬੀੜੇ ਹੋਏ ਨੇ ਤੇ ਉੱਤੇ ਬਾਲੇ ਤੇ ਹੇਠਾਂ ਸਤੀਰੀਆਂ ਨੇ, ਉਹਦੇ ਉੱਤੇ ਚੁਬਾਰਾ ਖੜਾ ਹੋਇਆ ਜੀ। 350 ਸਾਲ ਤੋਂ ਵੀ ਪਤਾ ਨਹੀਂ ਕਦੋਂ ਕੁ ਬਣੀ ਹੋਈ ਹੈ ਇਹ ਹਵੇਲੀ। ਉਹ ਸ਼ੋਹ ਪ੍ਰਾਪਤ ਜਿੱਥੇ ਕਲਗੀਧਰ ਪਾਤਸ਼ਾਹ ਦੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬਚਨਾਂ ਦੇ ਨਾਲ ਸ਼ਮਸ਼ਾਨ ਖਾਨ ਜਿਹੜਾ ਇਹਨਾਂ ਦਾ ਪਿਤਾ ਸੀ, ਉਹਨਾਂ ਦੇ ਬਚਨਾਂ ਦੇ ਨਾਲ ਹੀ ਇਹ ਨਿਹੰਗ ਖਾਂ ਦਾ ਜਨਮ ਹੁੰਦਾ ਹੈ ਤੇ ਉਹ ਨਾਂ ਵੀ ਨਿਹੰਗ ਖਾਂ ਰੱਖਿਆ ਗੁਰੂ ਹਰਗੋਬਿੰਦ ਸਾਹਿਬ ਦੇ ਬਚਨਾਂ ਦੇ ਨਾਲ ਹੋਇਆ। ਤੇ ਫਿਰ ਉਹ ਕੌਮ ਦੇ ਲੇਖੇ ਲਾਏ। 85 ਪਿੰਡ ਉਹਨਾਂ ਦੇ ਕੋਲ ਸੀਗੇ। ਤੇ ਲੇਕਿਨ ਜਦੋਂ ਪਤਾ ਲੱਗਿਆ ਵੀ ਇਹ ਕਾਫਰ ਨੂੰ ਇੱਕ ਮੁਸਲਮਾਨ ਨੇ ਆਪਣੀ ਧੀ ਦੇ ਦਿੱਤੀ ਤੇ 80 ਪਿੰਡ ਉਹਨਾਂ ਦੇ ਖੋਲ੍ਹੋ, ਵਿਰੋਧ ਹੋ ਗਿਆ, ਹਰ ਕੌਮ ਦੇ ਵਿੱਚ ਹੁੰਦੇ ਨੇ ਜੀ। ਤੇ ਜਦੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਤੇ ਆਪਣਾ ਕੌਮ ਨੂੰ, ਇੱਕ ਸਿੱਖ ਕੌਮ ਨੂੰ ਆਪਣਾ ਆਪ ਤੇ ਆਪਣੀ ਧੀ ਨੂੰ ਸਮਰਪਣ ਕਰ ਦਿੱਤਾ। ਤੇ ਅੱਜ ਸਕੂਨ ਮਿਲਦਾ ਇਸ ਸਥਾਨ ਤੇ ਆ ਕਰਕੇ ਜੀ। ਸੰਗਤਾਂ ਦਰਸ਼ਨ ਕਰਨੀਆਂ ਆਪ ਜੀ ਦੇਖ ਰਹੇ ਹੋ।
ਪਿੰਡ ਕੋਟਲਾ ਨਿਹੰਗ ਖਾਂ ਵਿਖੇ ਨਿਹੰਗ ਖਾਂ ਦੀ ਪੁਰਾਣੀ ਹਵੇਲੀ ਜੋ ਕਿਲ੍ਹੇ ਦੇ ਰੂਪ 'ਚ ਮੌਜੂਦ ਹੈ, ਅੱਜ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਸਿੱਖ ਪੰਥ ਨੂੰ ਇਸ ਦੀ ਸੇਵਾ ਸੰਭਾਲ ਲਈ ਕਦਮ ਚੁੱਕਣੇ ਚਾਹੀਦੇ ਹਨ। ਸਾਨੂੰ ਯਾਦ ਹੋਣਾ ਚਾਹੀਦਾ ਹੈ ਕਿ ਕਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਸੱਤਵੇਂ ਪਾਤਸ਼ਾਹ ਗੁਰੂ ਹਰ ਰਾਏ ਜੀ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਹਵੇਲੀ ਦੇ ਵਿੱਚ ਆਪਣੇ ਚਰਨ ਪਾਏ ਸਨ। ਸਿਦਕ ਦੀ ਮੂਰਤ ਬੀਬੀ ਮੁਮਤਾਜ਼ ਜੀ, ਸਫਰੇ ਸ਼ਹਾਦਤ ਦੇ ਵਿਖੜੇ ਪੈਂਡਿਆਂ ਦੇ ਵਿੱਚ ਬੀਬੀ ਮੁਮਤਾਜ਼ ਜੀ ਦਾ ਨਾਂ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਸਤਿਕਾਰ ਨਾਲ ਲਿਆ ਜਾਂਦਾ ਹੈ। BHAI BACHITER SINGH ਜੀ ਦੇ ਅੰਤਲੇ ਸਮੇਂ ਬੀਬੀ ਮੁਮਤਾਜ਼ ਜੀ ਨੇ ਉਹਨਾਂ ਦੀ ਮਹਾਨ ਸੇਵਾ ਕੀਤੀ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਥਾਪੜਾ ਲੈ ਹਾਥੀ ਦਾ ਮੁਕਾਬਲਾ ਕਰਨ ਵਾਲੇ BHAI BACHITER SINGH ਜਦੋਂ ਮੈਦਾਨੇ ਜੰਗ ਦੇ ਵਿੱਚ ਜੂਝਦਿਆਂ ਜ਼ਖਮੀ ਹਾਲਤ ਦੇ ਵਿੱਚ ਕੋਟਲਾ ਨਿਹੰਗ ਖਾਂ ਦੀ ਹਵੇਲੀ 'ਚ ਪਹੁੰਚੇ ਤਾਂ ਕਿਸੇ ਚੁਗਲ ਨੇ ROPAR ਦੇ ਕੋਤਵਾਲ ਜਾਫਰ ਅਲੀ ਖਾਂ ਪਾਸ ਚੁਗਲੀ ਲਾ ਦਿੱਤੀ ਕਿ ਨਿਹੰਗ ਖਾਂ ਪਠਾਨ ਦੀ ਹਵੇਲੀ 'ਚ ਸਿੰਘ ਆਏ ਹੋਏ ਨੇ। ਕੋਤਵਾਲ ਨੇ ਹਵੇਲੀ ਨੂੰ ਘੇਰਾ ਪਾ ਸਭ ਤਲਾਸ਼ੀ ਲੈ ਆਪਣੀ ਤਸੱਲੀ ਕੀਤੀ, ਪਰ ਉਸ ਨੂੰ ਕੋਈ ਵੀ ਸਿੰਘ ਨਾ ਮਿਲਿਆ। ਅਖੀਰ ਇੱਕ ਕੋਠੜੀ ਜੋ ਅੰਦਰੋਂ ਬੰਦ ਸੀ, ਉਸ ਦੀ ਤਲਾਸ਼ੀ ਲੈਣ ਲਈ ਕੋਤਵਾਲ ਨੇ ਨਿਹੰਗ ਖਾਂ ਨੂੰ ਉਸ ਦਾ ਕੁੰਡਾ ਖੋਲ੍ਹਣ ਲਈ ਕਿਹਾ ਤਾਂ ਨਿਹੰਗ ਖਾਂ ਨੇ ਅੱਗਿਓਂ ਜਵਾਬ ਦਿੱਤਾ ਕਿ ਇਸ ਕਮਰੇ 'ਚ ਮੇਰੀ ਲੜਕੀ ਤੇ ਮੇਰਾ ਦਾਮਾਦ ਸੁੱਤੇ ਪਏ ਨੇ, ਜੇ ਚਾਹੋ ਤਾਂ ਮੈਂ ਤੁਹਾਡੀ ਤਸੱਲੀ ਕਰਵਾ ਸਕਦਾ ਹਾਂ। ਇਹ ਸੁਣ ਕੋਤਵਾਲ ਖਿਮਾ ਮੰਗ ਵਾਪਸ ਚਲਿਆ ਗਿਆ। ਉਸ ਕੋਠੜੀ 'ਚ BHAI BACHITER SINGH ਜੀ ਤੇ ਨਿਹੰਗ ਖਾਂ ਦੀ ਬੇਟੀ ਬੀਬੀ ਮੁਮਤਾਜ ਮੌਜੂਦ ਸੀ। ਪਿਤਾ ਦੇ ਮੂੰਹੋਂ ਧੀ ਤੇ ਦਾਮਾਦ ਦੇ ਬੋਲ ਸੁਣ ਬੀਬੀ ਮੁਮਤਾਜ ਨੇ ਜ਼ਖਮੀ BHAI BACHITER SINGH ਦੇ ਚਰਨਾਂ 'ਚ ਆਪਣਾ ਸਿਰ ਰੱਖ ਦਿੱਤਾ ਤੇ ਉਸ ਨੂੰ ਆਪਣਾ ਪਤੀ ਮੰਨ ਲਿਆ। ਉਸ ਦੀ ਬਹੁਤ ਸੇਵਾ ਕਰਦੀ ਰਹੀ ਤੇ ਅਗਲੀ ਰਾਤ BHAI BACHITER SINGH ਜੀ ਚਲਾਣਾ ਕਰ ਗਏ।
ਨਿਹੰਗ ਖਾਂ ਨੇ ਭਾਈ ਗੁਰਸਾ ਸਿੰਘ ਗਹੂਣੀਆਂ ਤੇ ਬੱਗਾ ਸਿੰਘ ਤਰਖਾਨ ਨੂੰ ਬੁਲਾ ਕੇ ਦਿਨ ਚੜ੍ਹਨ ਤੋਂ ਪਹਿਲਾਂ ਕਿਲੇ ਅੰਦਰ ਇੱਕ ਖੂਹ ਦੇ ਕੋਲ ਭਾਈ ਸਾਹਿਬ ਦਾ ਸੰਸਕਾਰ ਕਰ ਦਿੱਤਾ ਤੇ ਸਵੇਰ ਹੋਣ ਤੋਂ ਪਹਿਲਾਂ ਸਿਵਾ ਭਾਵ ਅੰਗੀਠਾ ਸੰਭਾਲ ਕੋਈ ਨਿਸ਼ਾਨੀ ਬਾਕੀ ਨਾ ਰਹਿਣ ਦਿੱਤੀ। ਬੀਬੀ ਮੁਮਤਾਜ ਜੋ ਬੱਸੀ ਪਠਾਣਾ ਮੰਗੀ ਹੋਈ ਸੀ, ਉਸ ਦਾ ਨਿਕਾਹ ਕਰਨ ਲਈ ਜਦ ਘਰ ਵਿੱਚ ਸਲਾਹ ਹੋਈ ਤਾਂ ਉਸਨੇ ਆਪਣੀ ਮਾਂ ਜ਼ੈਨਾ ਨੂੰ ਕਹਿ ਦਿੱਤਾ ਕਿ ਮੈਂ ਹੁਣ ਕਦੇ ਵੀ ਨਿਕਾਹ ਨਹੀਂ ਕਰਾਵਾਂਗੀ।
ਜਦੋਂ ਪਿਤਾ ਦਸ਼ਮੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ANANDPUR SAHIB ਦਾ ਕਿਲ੍ਹਾ ਛੱਡਿਆ ਸੀਗਾ, ਉਸ ਸਮੇਂ ਦੇ ਵਿੱਚ ਉਹਨਾਂ ਦੇ ਨਾਲ BHAI BACHITTER SINGH ਤੇ ਬਾਬਾ ਅਜੀਤ ਸਿੰਘ ਜੀ, ਜੋ ਕਿ ਮਲਕਪੁਰ ਦੇ ਵਿੱਚ ਮੁਗਲਾਂ ਦੇ ਨਾਲ ਜੰਗ ਲੜਦੇ ਹੋਏ ਫੱਟੜ ਹੋ ਗਏ ਸਨ, ਤੇ ਉਸ ਸਮੇਂ ਦੇ ਵਿੱਚ ਦਸ਼ਮੇਸ਼ ਪਿਤਾ ਜੀ ਚਾਲਾ ਮਾਰ ਕੇ ਭੱਠਾ ਸਾਹਿਬ ਆ ਗਏ ਸਨ। ਉੱਥੇ ਤੋਂ ਭੱਠਾ ਸਾਹਿਬ ਤੋਂ ਨਿਹੰਗ ਖਾਂ ਸੀਗੇ, ਜਿਹਦਾ ਭੱਠਾ ਸੀਗਾ, ਉਹ ਗੁਰੂ ਘਰ ਦਾ ਬਹੁਤ ਸ਼ਰਧਾਲੂ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਉਹ ਨਿਹੰਗ ਖਾਂ ਦਸ਼ਮੇਸ਼ ਪਿਤਾ ਨੂੰ ਆਪਣੇ ਘਰ ਲੈ ਗਿਆ। ਉਸ ਤੋਂ ਉਪਰੰਤ ਬਾਬਾ ਅਜੀਤ ਸਿੰਘ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਜ਼ਖਮੀ ਹੋਣ ਨਾਲ ਲੈ ਕੇ ਉਹ ਵੀ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਪਹੁੰਚ ਜਾਂਦੇ ਹਨ। ਤੇ ਪਹੁੰਚਣ ਤੋਂ ਜਦੋਂ ਪਤਾ ਲੱਗਿਆ ਉੱਥੇ, ਤਾਂ ਦਸ਼ਮੇਸ਼ ਪਿਤਾ ਜੀ ਨੇ ਉਹਨਾਂ ਨੂੰ ਨਿਹੰਗ ਖਾਂ ਨੂੰ ਭਾਈ ਬਚਿੱਤਰ ਸਿੰਘ ਜੀ ਨੂੰ ਨਿਹੰਗ ਖਾਂ ਦੇ ਹਵਾਲੇ ਕਰ ਦਿੱਤਾ ਜੀ। ਉਹਨਾਂ ਨੂੰ ਕਿਹਾ ਵੀ ਇਹ ਸਾਡਾ ਬਹੁਤ ਹੀ ਤਗੜਾ ਯੋਧਾ ਸੂਰਮਾ ਸਿੰਘ ਹੈ, ਇਹ ਮੁਗਲਾਂ ਦੇ ਹੱਥ ਨਾ ਲੱਗ ਜਾਵੇ। ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਉੱਥੋਂ ਚਾਲਾ ਮਾਰ ਦਿੰਦੇ ਹਨ। ਚਾਲਾ ਮਾਰਨ ਤੋਂ ਉਪਰੰਤ ਭਾਈ ਨਿਹੰਗ ਖਾਂ ਜੀ ਬੀਬੀ ਮੁਮਤਾਜ਼ ਜੀ ਭਾਈ ਬਚਿੱਤਰ ਸਿੰਘ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੰਦੇ ਹਨ, ਉਹਨਾਂ ਦੀ ਮੱਲ੍ਹਮ ਪੱਟੀ ਕਰਨ ਦੇ ਲਈ, ਕਿਉਂਕਿ ਉਹਨਾਂ ਸਰੀਰ ਤੇ ਫੱਟ ਲੱਗੇ ਹੁੰਦੇ ਹਨ ਕਾਫੀ ਸਾਰੇ। ਜਦੋਂ ਮੱਲ੍ਹਮ ਪੱਟੀ ਉਹਨਾਂ ਦੀ ਕਰਦੇ ਹਨ ਤਾਂ ਇੰਨੇ ਨੂੰ ਕੋਈ ਇਤਲਾਹ ਦੇ ਦਿੰਦਾ ਵੀ ਇਸ ਨਿਹੰਗ ਖਾਂ ਦੇ ਕਿਲ੍ਹੇ ਦੇ ਵਿੱਚ ਗੁਰੂ ਸਿੱਖਾਂ ਦਾ ਗੁਰੂ ਆਇਆ ਹੋਇਆ ਹੈ। ਤਾਂ ਮੁਗਲ ਫੌਜਾਂ ਕਿਲ੍ਹੇ ਨੂੰ ਘੇਰਾ ਪਾ ਲੈਂਦੀਆਂ। ਘੇਰਾ ਪਾਉਣ ਤੋਂ ਉਪਰੰਤ ਸਾਰੇ ਕਿਲ੍ਹੇ ਦੀ ਤਲਾਸ਼ੀ ਲਈ ਜਾਂਦੀ ਹੈ। ਜਦੋਂ ਇੱਕ ਕਮਰੇ ਦੀ ਤਲਾਸ਼ੀ ਉਸ ਕਮਰੇ ਨੂੰ ਜਿੰਦਾ ਲੱਗਿਆ ਵਾ ਹੁੰਦਾ, ਜਦੋਂ ਉਸ ਸਮੇਂ ਦੇ ਵਿੱਚ ਪਹੁੰਚਦੇ ਉਸ ਕਮਰੇ ਦੇ ਕੋਲ ਮੁਗਲ ਫੌਜਾਂ, ਤਾਂ ਨਿਹੰਗ ਖਾਂ ਨੂੰ ਪੁੱਛਦੇ ਵੀ ਇਸ ਕਮਰੇ ਦੇ ਵਿੱਚ ਕੌਣ ਆਣ, ਤਾਂ ਉਹ ਕਹਿੰਦੇ ਮੇਰਾ ਧੀ ਜਵਾਈ ਇਸ ਕਮਰੇ ਦੇ ਵਿੱਚ। ਇੰਨੀ ਗੱਲ ਕਹਿਣ ਤੋਂ ਮੁਗਲ ਫੌਜਾਂ ਗੁਸਤਾਖੀ ਕਹਿ ਕੇ ਉੱਥੋਂ ਵਾਪਸ ਚਲੇ ਜਾਂਦੇ ਤੋਂ ਉਹਦੇ ਪਿਤਾ ਜੀ ਆਵਾਜ਼ ਦਿੰਦੇ ਨੇ, ਅੱਬਾ ਜਾਨ ਤੁਸੀਂ ਠੀਕ ਹੋ? ਤਾਂ ਕਹਿ ਦਿੰਦੇ ਹਾਂਜੀ ਅਸੀਂ ਠੀਕ ਹੈ, ਵੀ ਆਰਾਮ ਫਰਮਾ ਰਹੇ ਨੇ। ਉਸ ਸਮੇਂ ਦੇ ਵਿੱਚ ਕੁਝ ਸਮੇਂ ਤੋਂ ਬਾਅਦ ਭਾਈ ਬਚਿੱਤਰ ਸਿੰਘ ਜੀ ਸਰੀਰ ਛੱਡ ਜਾਂਦੇ ਹਨ। ਸਰੀਰ ਛੱਡਣ ਤੋਂ ਬਾਅਦ ਉਹਨਾਂ ਦਾ ROPar ਤੋਂ ਚਾਰ ਸਿੱਖ ਬੁਲਾ ਕੇ ਸਿੱਖ ਮਰਿਆਦਾ ਦੇ ਵਿੱਚ ਸੰਸਕਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਕੁਝ ਸਮਾਂ ਲੰਘਣ ਦੇ ਬਾਅਦ ਬੀਬੀ ਮੁਮਤਾਜ਼ ਜੀ ਭਗਤੀ ਤੇ ਸਿਮਰਨ ਦੇ ਵਿੱਚ ਲੀਨ ਹੋ ਜਾਂਦੇ ਹਨ ਤੇ ਉਸਦੇ ਪਿਤਾ ਜੀ ਉਹਦੇ ਵਿਆਹ ਬਾਰੇ ਗੱਲਬਾਤ ਕਰਦੇ ਆ ਆਪਣੀ ਬੇਟੀ ਨਾਲ ਵੀ ਅੱਬਾ ਜਾਨ, ਆਪ ਜੀ ਦਾ ਵਿਆਹ ਰਚਾ ਦਈਏ। ਤੇ ਉਸ ਤੋਂ ਬਾਅਦ ਉਹ ਆਪਣੇ ਪਿਤਾ ਜੀ ਨੂੰ ਮਨਾ ਕਰ ਦਿੰਦੇ ਆ ਵੀ ਪਿਤਾ ਜੀ ਨਹੀਂ, ਜਿਸ ਦਿਨ ਤੁਸੀਂ ਮੈਨੂੰ BHAI BACHITER SINGH ਦੇ ਲੜ ਲਾਏ ਸੀਗਾ, ਮੈਂ ਉਸੇ ਸਮੇਂ ਦੇ ਵਿੱਚ ਉਹਨਾਂ ਦੇ ਚਰਨਾਂ ਦੇ ਵਿੱਚ ਹੀ ਸੀਸ ਨਿਵਾ ਦਿੱਤਾ ਸੀਗਾ ਤੇ ਹੁਣ ਉਹੀ ਮੇਰੇ ਪਤੀ ਹੈ ਤੇ ਮੈਂ ਹੋਰ ਕਿਤੇ ਵਿਆਹ ਨਹੀਂ ਕਰਵਾਉਣਾ।
ਸੋ ਬੜੀ ਮਿਹਨਤ ਤੇ ਮੁਸ਼ੱਕਤ ਦੇ ਬਾਅਦ ਇਹ ਕਿਲੇ ਦੀ ਪੁਰਾਣੀ ਇਮਾਰਤ ਸੰਗਤਾਂ ਦੇ ਲਈ ਖੋਲੀ ਗਈ ਹੈ, ਜੋ ਅੱਜ ਅੰਤਮ ਸਾਹਾਂ ਤੇ ਹੈ ਤੇ ਮੁਰੰਮਤ ਦੀ ਮੰਗ ਕਰ ਰਹੀ ਹੈ।